ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਦੋਸਤੋ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ ਤੇ, ਜਿਹੜੀ ਮਹੀਨੇ 'ਚ ਦੋ ਵਾਰ 11 ਤੇ 27 ਤਰੀਕ ਨੂੰ ਲੱਗਦੀ ਹੈ। ਸਾਹਮਣੇ ਜਿਹੜੀ ਕੈਮਰੇ 'ਚ ਤੁਹਾਨੂੰ ਇੱਕ ਬੂਰੀ ਝੋਟੀ ਨਜ਼ਰ ਆ ਰਹੀ ਹੈ, ਦੂਜੇ ਸੂਏ ਝੋਟੀ ਆ ਬਾਈ ਕਹਿੰਦਾ। ਇੱਕ ਵਾਰ ਨੇੜ ਤੋਂ ਥਣ ਹਵਾਨਾ ਦਿਖਾ ਦੇਣਾ, ਬਾਕੀ ਅਗਲੀ ਡਿਟੇਲ ਬਾਈ ਤੋਂ ਪੁੱਛਾਂਗੇ। ਇਹ ਨੰਬਰ ਵੀ ਬਾਈ ਦਾ ਲਾ ਦੂੰਗਾ ਮੈਂ ਸਕਰੀਨ ਤੇ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ।
ਬੜੇ ਸਾਹਿਬ ਆ ਗਿਆ।
ਬਾਈ ਨਾਲ ਕਰਾਉਣੇ ਅਗਲੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਹੈ?
ਸੁਪਿੰਦਰ ਸਿੰਘ ਹੈ ਜੀ।
ਕੀ ਨਾਮ ਆ?
ਸੁਪਿੰਦਰ ਸਿੰਘ।
ਸੁਪਿੰਦਰ ਸਿੰਘ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਬਾਈ?
ਫਰਮਾਹੀ ਪਿੰਡ ਹੈ ਜੀ, ਬਰਨਾਲੇ ਕੋਲੇ।
ਵਪਾਰ ਦਾ ਹੀ ਕੰਮ ਹੈ?
ਹਾਂਜੀ।
ਕਿੰਨੇ ਜਾਨਵਰ ਲੈ ਕੇ ਆਏ ਹੋ ਅੱਜ?
ਅੱਜ ਪੰਜ ਨੇ ਜੀ, ਇੱਕ ਵਿਕ ਗਈ, ਚਾਰ ਰਹਿ ਗਈਆਂ।
ਅੱਛਾ, ਪੰਜ ਜਾਨਵਰ ਨੇ।
ਹਾਂਜੀ।
ਇਹਦਾ ਕਿੰਨਾ ਦੁੱਧ ਹੈ ਇਹ ਥੱਲੇ ਤਿਆਰ ਇਸ ਟਾਈਮ?
ਦੁੱਧ ਇਸ ਟਾਈਮ 17 ਕਿੱਲੋ ਹੈਗਾ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ 12 13, 13 ਦਿਨ ਹੋ ਗਏ।
ਕਿੰਨਵੇਂ ਸੂਏ 'ਚ ਹੈ?
ਦੂਜੇ ਸੂਏ ਸੂਈ ਹੈ ਜੀ।
ਬੱਚਾ ਕੀ ਹੈ ਨਾਲ ਬਾਈ ਦੇ?
ਕੱਟਾ ਜੀ।
ਕੱਟਾ। 16 ਕਿੱਲੋ ਦੁੱਧ ਤਿਆਰ ਹੈ?
17 ਕਿੱਲੋ ਜੀ।
17। ਕਿੰਨਾ ਰੇਟ ਕਰਦੇ ਹੋ ਬਾਈ?
1.5 ਲੱਖ ਕਰਦੇ ਆ।
ਕਿੰਨੇ ਦੀ ਛੱਡ ਦੋਗੇ ਲਾਸਟ?
ਘੱਟ ਦੇ ਦੇਣੀ 5000 ਦੀ।
1.45 ਦੀ।
ਹਾਂਜੀ।
ਨੰਬਰ ਬੋਲ ਦਿਓ ਆਪਣਾ।
97810।
ਹਾਂਜੀ।
18514।
ਇੱਕ ਵਾਰੀ ਫੇਰ ਬੋਲ ਦਿਓ।
97810 18514।
ਝੋਟੀ ਨੂੰ ਖੋਲ ਕੇ ਦਿਖਾ ਦੇ ਇੱਕ ਵਾਰੀ। ਦੂਜੇ ਸੂਏ ਝੋਟੀ ਆ ਦੋਸਤੋ, ਬੂਰੇ ਰੰਗ 'ਚ ਹੈ, ਬਹੁਤ ਚੌੜੇ ਹਵਾਨੇ ਦੀ ਹੈ, ਚੌੜੇ ਢਾਂਚੇ ਦੀ ਹੈ, ਕੱਦ ਕਾਠ ਬਹੁਤ ਹੈ ਝੋਟੀ ਦਾ, ਗੋਲ ਕੁੰਡੇ ਸਿੰਗਾਂ 'ਚ ਹੈ। 17 ਕਿੱਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਤਿਆਰ ਹੈ। ਪਿੱਛੇ ਕੱਟਾ ਹੈ ਦੋਸਤੋ ਬੂਰਾ। ਚਾਰੋਂ ਥਣ ਨਿਖੜਵੇਂ ਲੱਗੇ ਨੇ, ਕੱਲਾ ਕੱਲਾ ਥਣ। 1,42,000, 1,45,000 ਦੀ ਬਾਈ ਕਹਿੰਦਾ ਆਪਾਂ ਛੱਡ ਦਾਂਗੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਬਹੁਤ ਉੱਚੇ ਕੱਦ ਕਾਠ ਦੀ ਆ ਦੋਸਤੋ, ਚੌੜੇ ਢਾਂਚੇ ਦੀ ਹੈ ਤੇ ਹਵਾਨਾ ਵੀ ਚੌੜਾ ਜੋਸ਼ ਵਾਲਾ ਪੂਰਾ। ਪਿੱਛੇ ਨੂੰ ਵੀ ਬਹੁਤ ਦਿਖਾਉਂਦੀ ਹੈ ਤੇ ਹਵਾਨਾ ਅੱਗੇ ਨੂੰ ਵੀ ਬਹੁਤ ਹੈ। ਚਾਰੋਂ ਥਣ ਨਿਖੜਵੇਂ ਲੱਗੇ ਨੇ ਕੱਲਾ ਕੱਲਾ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਹੈ, ਬਾਈ ਨਾਲ ਫੋਨ ਤੇ ਗੱਲ ਕਰਕੇ ਝੋਟੀ ਖਰੀਦ ਸਕਦੇ ਹੋ। ਬਾਕੀ ਨੇੜ ਆ ਕੇ ਦੋਸਤੋ ਤਸੱਲੀ ਕਰਕੇ ਜਾਨਵਰ ਲੈ ਲਿਓ। ਬਾਕੀ ਨੰਬਰ ਮੈਂ ਲਾ ਦੇਣਾ ਬਾਈ ਦਾ ਸਕਰੀਨ ਤੇ, ਜਿਹਨੂੰ ਵੀ ਪਸੰਦ ਆਊਗੀ ਝੋਟੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਮੂੰਹ ਮੱਥਾ ਨੇੜ ਤੋਂ ਫਿਰ ਦਿਖਾ ਦਿੰਦੇ ਹਾਂ ਝੋਟੀ ਦਾ। ਆ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਕੁੰਡੇ ਸਿੰਗਾਂ 'ਚ ਆ ਗਈ, ਬੂਰੇ ਰੰਗ 'ਚ ਹੈ, ਉਹ ਬੱਚਾ ਨਾਲ ਇਹਦੇ। 17 ਕਿੱਲੋ ਦੁੱਧ ਬਾਈ ਕਹਿੰਦਾ ਗਰੰਟੀ ਵਾਲਾ ਇਸ ਟਾਈਮ ਤਿਆਰ ਹੈ। ਨੇੜ ਆ ਕੇ ਤਸੱਲੀ ਕਰਕੇ ਦੇਖ ਲਿਓ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰ ਨੇੜ ਤੋਂ। ਅੱਗੇ ਨੂੰ ਵੀ ਹਵਾਨਾ ਬਹੁਤ ਆ ਦੋਸਤੋ ਤੇ ਬੈਕ ਤੇ ਵੀ ਬਹੁਤ ਹਵਾਨਾ ਦਿਖਾਉਂਦੀ ਹੈ ਝੋਟੀ। ਬਾਕੀ ਅਗਲੀ ਗੱਲਬਾਤ ਸਾਰੀ ਰੇਟ ਦੀ, ਖਰੀਦਦਾਰੀ ਦੀ ਬਾਈ ਦੇ ਨੰਬਰ ਤੇ ਬਾਈ ਨਾਲ ਕਰ ਲਿਓ ਗੱਲਬਾਤ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।